ਸੁਖਪਾਲ ਸਿੰਘ ਖਹਿਰਾ ਦੀ ਗੱਲ ਨਾਲ ਸਹਿਮਤ ਹਾਂ ਵੀ ਇਹਦੇ ਤੇ ਇੱਕ ਕਾਨੂੰਨ ਬਣਨਾ ਚਾਹੀਦਾ ਹੈ।
ਹਾਂ, ਬਿਲਕੁਲ।
ਅਸੀਂ ਨਹੀਂ ਕਹਿੰਦੇ ਵੀ ਪੰਜਾਂ ਨੂੰ ਇੱਥੋਂ ਕੱਢ ਦਿਓ ਜਾਂ ਕੁਝ ਹੋਰ ਕਰ ਦਿਓ, ਪਰ ਇੱਕ ਕਾਨੂੰਨ ਬਣਨਾ ਚਾਹੀਦਾ ਹੈ। ਇੱਕ ਬੰਦਾ ਸਾਨੂੰ ਪਰਦੇਸੀ ਐਕਟਿਵਾ ਸਕੂਟਰੀ ਤੇ ਆਊਟ ਸਾਈਡ ਤੋਂ, ਰੋਂਗ ਸਾਈਡ ਤੋਂ ਉਹਨੇ ਸਾਨੂੰ ਕ੍ਰਾਸ ਕੀਤਾ ਔਰ ਜਦੋਂ ਅਸੀਂ ਉਹਨੂੰ ਕਿਹਾ, ਯਾਰ ਤੂੰ ਧਿਆਨ ਨਾਲ ਚਲਾ ਲੈ, ਇੱਕ ਪਾਸੇ ਟਰੱਕ ਜਾ ਰਿਹਾ ਹੈ, ਔਰ ਸਾਨੂੰ ਬੜਾ ਗਲਤ ਇਸ਼ਾਰਾ ਕਰਕੇ ਸਾਡੇ ਤੋਂ ਅੱਗੇ ਲੰਘ।
ਇਸ਼ਾਰੇ ਗਲਤ ਕਰ
ਉਹ ਸਾਡੀ ਗਲੀ 'ਚ ਆਇਆ, ਗਲੀ 'ਚ ਆਇਆ ਤੇ ਮੈਂ ਉਹਦੇ ਬਾਰ 'ਚੋਂ ਉਹਨੂੰ ਫੜ ਲਿਆ। ਉਹਨੂੰ ਰੋਕ ਲਿਆ ਗਿਆ ਔਰ ਉਹਨੂੰ ਪੁੱਛਿਆ ਗਿਆ ਵੀ ਤੇਰੇ ਕੋਲੇ ਆਧਾਰ ਕਾਰਡ ਹੈਗਾ? ਨਹੀਂ ਹੈਗਾ। ਕੋਈ ਹੋਰ ਪਛਾਣ ਪੱਤਰ ਹੈਗਾ? ਨਹੀਂ ਹੈਗਾ। ਸਕੂਟਰੀ ਦੇ ਕਾਗਜ਼ ਹੈਗੇ ਆ? ਨਹੀਂ ਹੈਗੇ। ਉਹਨੂੰ ਰਾਤ ਨੂੰ ਥਾਣੇ ਫੜਾ ਦਿੱਤੀ। ਹੋਈ। ਮੈਂ ਕੱਲ ਉਹਨਾਂ ਬੰਦਿਆਂ ਦੇ ਮੂਹਰੇ ਹੱਥ ਬੰਨੇ ਵੀ ਧੰਨ ਹੋ ਤੁਸੀਂ, ਤੁਸੀਂ ਧੰਨ ਹੋ, ਤੁਸੀਂ ਇੱਕ ਆਪਦੇ ਪੰਜਾਬੀ ਨੂੰ ਨਹੀਂ ਪੁੱਛਿਆ ਵੀ ਭਾਈ ਤੁਹਾਡੇ ਨਾਲ ਕੀ ਗੱਲ ਬਣੀ, ਹਾਂ, ਕਿਉਂ ਥਾਣੇ ਫੜਾਇਆ ਇਸ ਬੰਦੇ ਨੂੰ, ਤੁਹਾਡੇ ਮਗਰ ਨਹੀਂ ਸੀ ਆਉਣਾ ਚਾਹੀਦਾ।
ਕਿਉਂ ਥਾਣੇ ਫੜਾਇਆ?
ਔਰ ਮੈਂ ਉਹਨੂੰ ਸ਼ਰਾਬੀ ਕਬਾਬੀ ਕਿਹਾ ਤੇ ਇੱਕ ਪੰਜਾਬੀ ਮੁੰਡਾ ਸਾਡੇ ਮੇਰੇ ਗਲ ਪੈਣ ਤੇ ਕਰ ਗਿਆ। ਅਸੀਂ ਉਹਨਾਂ ਦੇ ਬਰਾਬਰ ਤੇ ਉਹਨਾਂ ਦੇ ਹਾਣ ਦੇ ਹੋ ਕੇ ਜਾਂਦੇ ਆ। ਜਿੰਨਾ ਉਹ ਟੈਕਸ ਕਹਿੰਦੇ, ਅਸੀਂ ਓਨਾ ਟੈਕਸ ਭਰਦੇ ਆ। ਇਹ ਤੁਸੀਂ ਇਉਂ ਕਰੋ, ਜਾਂਦੇ ਰਹੋ ਇਹਨਾਂ ਦੀਆਂ ਬਸਤੀਆਂ ਦੇ ਵਿੱਚ ਕੁੰਡੀਆਂ ਲੱਗੀਆਂ ਸ਼ਰੇਆਮ।
ਵੋਟਾਂ ਦੀ ਖਾਤਰ ਹੀ ਇਹ ਲਿਆਂਦੇ ਗਏ ਆ। ਜੇਕਰ ਉਸ ਸਮੇਂ ਹੀ ਕੋਈ ਕਾਨੂੰਨ ਬਣਦਾ ਤਾਂ ਸ਼ਾਇਦ ਹੋ ਸਕਦਾ ਨਾ
ਬਿਲਕੁਲ, ਇਹਨਾਂ ਦੀ ਜਿਹੜੀ ਵੋਟ ਹੈ ਉਹ ਸਾਡੇ ਪੰਜਾਬ ਦੇ ਵਿੱਚ ਵੋਟ ਨਹੀਂ ਬਣਨੀ ਚਾਹੀਦੀ।
ਨਹੀਂ ਬਣਨੀ ਚਾਹੀਦੀ, ਬਿਲਕੁਲ।
ਇਹਨਾਂ ਦੀ ਖਾਤਰ ਦੇ ਵਿੱਚ ਆਪਦੀ ਸੌੜੀ ਸਿਆਸਤ ਖੇਡਣ ਦੇ ਮਾਰੇ ਵੋਟਾਂ ਬਣਾਉਂਦੇ ਆ ਔਰ ਇਹਨਾਂ ਦੀਆਂ ਵੋਟਾਂ ਹਾਸਲ ਕਰਦੇ ਆ। ਇਹਨਾਂ ਸਾਡੀਆਂ ਦਾੜ੍ਹੀਆਂ ਜਿਹੜੀਆਂ, ਇਹ ਅਸੀਂ ਇਹਨਾਂ ਦੇ ਹੱਥਾਂ 'ਚ ਫੜਾ ਦਿੱਤੇ ਤਰ੍ਹਾਂ ਹੀ ਹੋਊਗਾ। ਔਰ ਬਹੁਤ ਹੱਦ ਤੱਕ ਕੁਝ ਹੋ ਵੀ ਗਿਆ। ਔਰ ਸਾਡੇ ਲੋਕਾਂ ਨੂੰ ਚਾਹੀਦਾ ਹੈ ਵੀ ਆਪਣੇ ਭਾਈਚਾਰੇ ਦੀ ਮਦਦ ਕਰੋ, ਆਪਦਿਆਂ ਤੋਂ ਕੰਮ ਕਰਵਾਓ। ਜੇ ਇਹ ਝੋਨਾ ਲਾਉਣ ਆਏ ਆ, ਝੋਨਾ ਲਾਉਣਾ ਇਹਨਾਂ ਦਾ ਕਿੱਤਾ ਹੈ, ਇਹ ਲਾਉਣ ਤੇ ਲਾ ਕੇ ਆਪਦਾ ਵਾਪਸ ਚਲੇ ਜਾਣ।
ਤਾਂ ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਮੁੱਦਾ ਖੜਾ ਹੋਇਆ ਸੀ ਕਿ ਉਹ ਜੋ ਪਰਦੇਸੀ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਜੋ ਹੁਸ਼ਿਆਰਪੁਰ ਦੇ ਵਿੱਚ ਘਿਨਾਉਣੀ ਘਟਨਾ ਪਰਦੇਸੀ ਵੱਲੋਂ ਕੀਤੀ ਗਈ ਸੀ, ਲਗਾਤਾਰ ਪਰਦੇਸੀਆਂ ਦੇ ਖਿਲਾਫ ਨਾਰਾਜ਼ਗੀ ਵੱਧ ਰਹੀ ਸੀ। ਇਸ ਮੁੱਦੇ ਉੱਪਰ ਗੱਲਬਾਤ ਕਰਾਂਗੇ, ਸਾਡੇ ਨਾਲ ਸਮਾਜ ਸੇਵੀ ਰਘਬੀਰ ਸਿੰਘ ਜੀ ਮੌਜੂਦ ਨੇ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਵੀਰ ਜੀ, ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਸੀ ਹੁਸ਼ਿਆਰਪੁਰ ਦੇ ਵਿੱਚ ਜੋ ਘਟਨਾ ਹੋਈ ਸੀ, ਬੱਚੀ ਨਾਲ ਜੋ ਗਲਤ ਹੋਇਆ ਸੀ, ਉਸ ਤੋਂ ਬਾਅਦ ਪਰਦੇਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਇੱਕ ਮੁਹਿੰਮ ਚੱਲ ਪਈ। ਲਗਾਤਾਰ ਪਰਦੇਸੀਆਂ ਦੇ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਇਹ ਚੀਜ਼ ਨਹੀਂ ਕਰ ਸਕਦੇ, ਹਨਾ। ਤੇ ਤੁਹਾਡਾ ਇਹ ਚੀਜ਼ ਨੂੰ ਕੀ ਕਹਿਣਾ ਹੈਗਾ, ਇੱਕ ਪੰਜਾਬੀ ਹੋਣ ਦੇ ਨਾਤੇ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ, ਤੇ ਕਿਵੇਂ ਇਹ ਚੀਜ਼ ਨੂੰ ਤੁਸੀਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਮੁੱਖ ਮੰਤਰੀ ਦਾ ਸਵਾਲ ਹੈ, ਉਹ ਤਾਂ ਆਪ ਦਿੱਲੀ ਵਾਲਿਆਂ ਦੇ ਥੱਲੇ ਥੱਲੇ ਲੱਗਿਆ ਪਿਆ। ਉਹਨੇ ਤਾਂ ਕਹਿਣਾ ਹੀ ਹੈ ਵੀ ਅਸੀਂ ਨਹੀਂ ਕਰ ਸਕਦੇ। ਪਰ ਇਹਦੇ ਉੱਤੇ ਇੱਕ ਮੈਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਨਾਲ ਸਹਿਮਤ ਹਾਂ ਵੀ ਇਹਦੇ ਤੇ ਇੱਕ ਕਾਨੂੰਨ ਬਣਨਾ ਚਾਹੀਦਾ ਹੈ।
ਹਾਂ, ਬਿਲਕੁਲ।
ਅਸੀਂ ਨਹੀਂ ਕਹਿੰਦੇ ਵੀ ਪੰਜਾਂ ਨੂੰ ਇੱਥੋਂ ਕੱਢ ਦਿਓ ਜਾਂ ਕੁਝ ਹੋਰ ਕਰ ਦਿਓ, ਪਰ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਵੀ ਨਾ ਤਾਂ ਉਹਨਾਂ ਦੇ ਇੱਥੇ ਆਧਾਰ ਕਾਰਡ ਬਣੇ, ਨਾ ਇੱਥੇ ਉਹਨਾਂ ਦੀ ਵੋਟ ਬਣੇ। ਕੰਮ ਕਰਨ, ਕੰਮ ਕਰਕੇ ਜੇ ਕਿਸੇ ਨੇ ਵਾਪਸ ਜਾਣਾ, ਵਾਪਸ ਜਾਵੇ। ਇਹ ਨਹੀਂ ਵੀ ਉਹਨਾਂ ਦਾ ਇੱਥੋਂ ਰੇਲਵੇ ਤੇ ਉਤਰਦਿਆਂ ਸਾਰ ਹੀ ਉਹਨਾਂ ਦਾ ਆਧਾਰ ਕਾਰਡ ਵੀ ਬਣ ਜਾਂਦਾ, ਉਹਨਾਂ ਦਾ ਪੈਨ ਕਾਰਡ ਵੀ ਬਣ ਜਾਂਦਾ, ਉਹਨਾਂ ਦਾ ਵੋਟਰ ਕਾਰਡ ਵੀ ਬਣ ਜਾਂਦਾ। ਔਰ ਜਿਹੜੀ ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਘਿਨਾਉਣੀ ਹਰਕਤ ਕੀਤੀ, 5 ਕੁ ਸਾਲ ਦੇ ਬੱਚੇ ਨੂੰ ਬੜੇ ਬੁਰੇ ਤਰੀਕੇ ਨਾਲ ਤਸੀਹੇ ਦੇ ਕੇ ਮਾਰਿਆ ਗਿਆ, ਉਹਨੂੰ ਜਿੰਨਾ ਹੀ ਨਿੰਦਿਆ ਜਾ ਸਕੇ ਉਨਾ ਹੀ ਥੋੜ੍ਹਾ। ਬਹੁਤ ਮਾੜੀ ਗੱਲ ਕੀਤੀ ਔਰ ਇਹੋ ਜਿਹੇ ਅਨਸਰਾਂ ਨੂੰ ਸਾਡੇ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਤੁਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ ਹੋ, ਪਰਸੋਂ ਰਾਤ ਦੀ ਗੱਲ ਮੈਂ ਤੁਹਾਨੂੰ ਸੁਣਾ ਦਿੰਦਾ। ਮੈਂ ਤੇ ਮੇਰਾ ਦੋਸਤ, ਉਹ ਮੈਨੂੰ ਮੇਰੀ ਦੁਕਾਨ ਤੋਂ ਘਰ ਤੱਕ ਛੱਡਣ ਜਾ ਰਿਹਾ ਸੀ। ਉਹਦੀ ਕਾਰ ਮੇਰੇ ਘਰ ਕੋਲ ਖੜ੍ਹੀ ਸੀ। ਉਹਦੇ ਮੋਟਰਸਾਈਕਲ ਮਗਰ ਬੈਠ ਕੇ ਉਹ ਮੈਨੂੰ ਘਰ ਤੱਕ ਗਏ, ਉੱਥੋਂ ਉਹਨੂੰ ਮੈਂ ਚਾਬੀ ਦੇ ਦਿੱਤੀ, ਮੈਂ ਉਹਦੀ ਕਾਰ ਤੱਕ ਆ ਗਿਆ। ਇੱਕ ਬੰਦਾ ਸਾਨੂੰ ਪਰਦੇਸੀ ਐਕਟਿਵਾ ਸਕੂਟਰੀ ਤੇ ਆਊਟ ਸਾਈਡ ਤੋਂ, ਰੋਂਗ ਸਾਈਡ ਤੋਂ ਉਹਨੇ ਸਾਨੂੰ ਕ੍ਰਾਸ ਕੀਤਾ ਔਰ ਜਦੋਂ ਅਸੀਂ ਉਹਨੂੰ ਕਿਹਾ, ਯਾਰ ਤੂੰ ਧਿਆਨ ਨਾਲ ਚਲਾ ਲੈ, ਇੱਕ ਪਾਸੇ ਟਰੱਕ ਜਾ ਰਿਹਾ ਹੈ, ਔਰ ਸਾਨੂੰ ਬੜਾ ਗਲਤ ਇਸ਼ਾਰਾ ਕਰਕੇ ਸਾਡੇ ਤੋਂ ਅੱਗੇ ਲੰਘ ਗਿਆ।
ਇਸ਼ਾਰੇ ਗਲਤ ਕਰ
ਅੱਗੇ ਜਾ ਕੇ ਉਹ ਹੌਲੀ ਹੋ ਗਿਆ ਸੀ। ਉਹਨੂੰ ਕਿਹਾ ਵੀ ਯਾਰ ਇਹ ਤੂੰ ਕੀ ਕੀਤਾ ਬਈ, ਤੁਸੀਂ ਮਾਹੌਲ ਖਰਾਬ ਕਰਦੇ ਹੋ, ਇਹ ਤੇਰੇ ਇਸ਼ਾਰੇ ਕਰਨ ਦਾ ਕੀ ਤਰੀਕਾ ਸੀ? ਕਹਿੰਦਾ ਚੱਲ ਚੱਲ ਕਰਕੇ ਤੇ ਅੱਗੇ ਚਲਿਆ ਗਿਆ। ਅਸੀਂ ਆਪਦੇ ਘਰ ਨੂੰ ਮੁੜ ਗਿਆ ਮੈਂ। ਉਸ ਦੀ ਤਾਂ ਜੁਰਤ ਦੇਖ ਲਓ, ਉਹ ਮੇਰੇ ਘਰ ਤੱਕ ਅੱਗੋਂ ਮੁੜ ਕੇ ਫਿਰ ਮੇਰੀ ਗਲੀ 'ਚ ਆਇਆ।
ਅੱਛਾ।
ਉਹ ਸਾਡੀ ਗਲੀ 'ਚ ਆਇਆ, ਗਲੀ 'ਚ ਆਇਆ ਤੇ ਮੈਂ ਉਹਦੇ ਬਾਰ 'ਚੋਂ ਉਹਨੂੰ ਫੜ ਲਿਆ। ਉਹਨੂੰ ਰੋਕ ਲਿਆ ਗਿਆ ਔਰ ਉਹਨੂੰ ਪੁੱਛਿਆ ਗਿਆ ਵੀ ਤੇਰੇ ਕੋਲੇ ਆਧਾਰ ਕਾਰਡ ਹੈਗਾ? ਨਹੀਂ ਹੈਗਾ। ਕੋਈ ਹੋਰ ਪਛਾਣ ਪੱਤਰ ਹੈਗਾ? ਨਹੀਂ ਹੈਗਾ। ਸਕੂਟਰੀ ਦੇ ਕਾਗਜ਼ ਹੈਗੇ ਆ? ਨਹੀਂ ਹੈਗੇ। ਉਹਨੂੰ ਰਾਤ ਨੂੰ ਥਾਣੇ ਫੜਾ ਦਿੱਤਾ ਗਿਆ। ਔਰ ਮੈਨੂੰ ਬੜੀ ਹੀ ਭਰੇ ਮਨ ਨਾਲ ਕਹਿਣਾ ਪੈ ਰਿਹਾ ਹੈ ਵੀ ਘੱਟੋ ਘੱਟ 50 ਬੰਦਿਆਂ ਦੇ ਉਹਦੇ ਹੱਕ 'ਚ ਫੋਨ ਆਏ ਹੋਣੇ ਆ।
ਅੱਛਾ, ਇੱਕ ਪਰਦੇਸੀ ਦੇ ਹੱਕ 'ਚ।
ਤੇ ਮੈਨੂੰ ਇੱਕ ਸਿੰਗਲ ਬੰਦੇ ਨੇ ਨਹੀਂ ਪੁੱਛਿਆ ਵੀ ਰਘਬੀਰ ਜੀ, ਇਹ ਤੁਹਾਡੇ ਮਗਰ ਕਿਉਂ ਆਇਆ, ਇਹ ਕਿਹਨੇ ਉਹਦੀ ਸਿਫਾਰਿਸ਼।
ਉਹਦੀ ਸਿਫਾਰਿਸ਼ ਕਰਨ ਲੱਗ ਗਏ।
ਤੇ ਮੈਨੂੰ ਬਹੁਤ ਹੈਰਾਨਗੀ ਹੋਈ। ਮੈਂ ਕੱਲ੍ਹ ਉਹਨਾਂ ਬੰਦਿਆਂ ਦੇ ਮੂਹਰੇ ਹੱਥ ਬੰਨ੍ਹੇ ਵੀ ਧੰਨ ਹੋ ਤੁਸੀਂ, ਤੁਸੀਂ ਧੰਨ ਹੋ, ਤੁਸੀਂ ਇੱਕ ਆਪਦੇ ਪੰਜਾਬੀ ਨੂੰ ਨਹੀਂ ਪੁੱਛਿਆ ਵੀ ਭਾਈ ਤੁਹਾਡੇ ਨਾਲ ਕੀ ਗੱਲ ਬਣੀ, ਹਾਂ, ਕਿਉਂ ਥਾਣੇ ਫੜਾਇਆ, ਇਸ ਬੰਦੇ ਨੂੰ ਤੁਹਾਡੇ ਮਗਰ ਨਹੀਂ ਸੀ ਆਉਣਾ ਚਾਹੀਦਾ।
ਕਿਉਂ ਥਾਣੇ ਫੜਾਇਆ?
ਔਰ ਮੈਂ ਉਹਨੂੰ ਸ਼ਰਾਬੀ ਕਬਾਬੀ ਕਿਹਾ ਤੇ ਇੱਕ ਪੰਜਾਬੀ ਮੁੰਡਾ ਸਾਡੇ ਮੇਰੇ ਗਲ ਪੈਣ ਤੇ ਕਰ ਗਿਆ ਇਸ ਗੱਲ ਤੋਂ।
ਅੱਛਾ, ਯਾਨੀ ਕਹਿ ਸਕਦੇ ਹਾਂ ਵੀ ਮੁੱਦੇ ਤੇ ਸਹੀ ਵਿਚਾਰ ਹੋਣੀ ਚਾਹੀਦੀ ਹੈ।
ਬਿਲਕੁਲ।
ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਜੇ ਕੋਈ ਕਰਦਾ, ਪਰ ਇਹ ਜਦੋਂ ਦੁੱਖ ਹੁੰਦਾ ਜਦੋਂ ਆਪਦੇ ਆਪਦੇ ਨਾਲ ਖੜਨ ਨਾਲ।
ਬਿਲਕੁਲ, ਜਦੋਂ ਦੇਖੋ ਸਾਡੇ ਪੰਜਾਬੀਆਂ 'ਚ ਵੀ ਗਲਤੀਆਂ ਨੇ, ਅਸੀਂ ਸਾਰੇ, ਅਸੀਂ ਵੀ ਸਹੀ ਨਹੀਂ। ਮੈਨੂੰ ਕੋਈ ਗੁਰੇਜ਼ ਨਹੀਂ ਇਸ ਗੱਲ ਨੂੰ ਕਹਿਣ 'ਚ। ਅਸੀਂ ਇੱਥੇ ਕੰਮ ਕਰਨ ਨੂੰ ਤਿਆਰ ਨਹੀਂ, ਬਾਹਰ ਜਾ ਜਾ ਕੇ ਭੱਜ ਭੱਜ ਕੇ ਕਰਦੇ।
ਉਹ ਤਾਂ ਕਹਿੰਦੇ ਫਿਰ ਅਸੀਂ 25 ਲੱਖ ਲਾ ਕੇ ਜਾਂਦੇ ਜੀ, ਫਲਾਨਾ ਕਰਦੇ, ਢਿਮਕਾ ਕਰਦੇ ਆ, ਬੀਮਾ ਪੂਰਾ ਸਾਰਾ ਕੁਝ ਕਰਾਉਣੇ, ਫਿਰ ਅਸੀਂ ਜਾਂਦੇ ਆ।
ਉਹ ਦੇਖੋ, ਉਹ ਅਸੀਂ ਆਊਟ ਆਫ ਕੰਟਰੀ ਜਾਂਦੇ ਆ।
ਹਾਂ।
ਅਸੀਂ ਉਹਨਾਂ ਦੇ ਬਰਾਬਰ ਦੇ, ਉਹਨਾਂ ਦੇ ਹਾਣ ਦੇ ਹੋ ਕੇ ਜਾਂਦੇ ਆ।
ਹਾਂ।
ਜਿੰਨਾ ਉਹ ਟੈਕਸ ਕਹਿੰਦੇ, ਅਸੀਂ ਓਨਾ ਟੈਕਸ ਭਰਦੇ ਆ। ਇਹ ਤੁਸੀਂ ਇਉਂ ਕਰੋ, ਜਾਂਦੇ ਰਹੋ ਇਹਨਾਂ ਦੀਆਂ ਬਸਤੀਆਂ ਦੇ ਵਿੱਚ, ਕੁੰਡੀਆਂ ਲੱਗੀਆਂ ਸ਼ਰੇਆਮ।
ਉਹੀ ਵੀ ਇਹ ਚੀਜ਼ ਤੇ ਸਰਕਾਰ ਨੂੰ ਚਾਹੀਦਾ ਕਿ
ਇਹ ਪ੍ਰਵਾਸ ਹੈ ਜਿਹੜਾ, ਉਹ ਸਾਡੇ ਪੰਜਾਬੀਆਂ ਨੂੰ ਤੇ ਪੰਜਾਬੀ ਨੂੰ ਖਤਮ ਕਰਨ ਵਾਸਤੇ ਕੀਤਾ ਜਾ ਰਿਹਾ ਹੈ।
ਹਾਂ, ਇਹ ਜ਼ਿੰਮੇਵਾਰ ਵੀ ਆਪਾਂ ਵੀ।
ਮੈਂ ਸਿੱਧਾ ਕਹੂੰਗਾ, ਬੀਜੇਪੀ ਦੀ ਤੇ ਸਾਡੇ ਪੰਜਾਬ ਸਰਕਾਰ ਦੀ, ਬੀਜੇਪੀ ਦੀ ਸਾਜ਼ਿਸ਼ ਹੈ ਔਰ ਸਾਡੀ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਨਹੀਂ, ਪਰ ਰਘਬੀਰ ਜੀ, ਗੱਲ ਕਰੀਏ, ਪਰਦੇਸੀ ਆਪਣੇ ਅੱਜ ਨਹੀਂ ਆਏਗੇ, ਵੋਟਾਂ ਦੀ ਖਾਤਰ ਹੀ ਇਹ ਲਿਆਂਦੇ ਗਏ ਆ। ਜੇਕਰ ਉਸ ਸਮੇਂ ਹੀ ਕੋਈ ਕਾਨੂੰਨ ਬਣਦਾ ਤਾਂ ਸ਼ਾਇਦ ਹੋ ਸਕਦਾ ਨਾ।
ਬਿਲਕੁਲ, ਇਹਨਾਂ ਦੀ ਜਿਹੜੀ ਵੋਟ ਹੈ ਉਹ ਸਾਡੇ ਪੰਜਾਬ ਦੇ ਵਿੱਚ ਵੋਟ ਨਹੀਂ ਬਣਨੀ ਚਾਹੀਦੀ।
ਨਹੀਂ ਬਣਨੀ ਚਾਹੀਦੀ, ਬਿਲਕੁਲ।
ਇਹਨਾਂ ਦੀਆਂ ਵੋਟਾਂ ਜਦੋਂ ਅਸੀਂ, ਸਾਡੇ ਪੋਲੀਟੀਕਲ ਲੀਡਰ ਯਾਰ ਗੰਦ ਪਾਉਂਦੇ ਆ, ਮੈਂ ਸ਼ਰੇਆਮ ਕਹੂੰਗਾ, ਇਹ ਵੋਟਾਂ ਦੀ ਖਾਤਰ ਦੇ ਵਿੱਚ ਆਪਦੀ ਸੌੜੀ ਸਿਆਸਤ ਖੇਡਣ ਦੇ ਮਾਰੇ ਵੋਟਾਂ ਬਣਾਉਂਦੇ ਆ ਔਰ ਇਹਨਾਂ ਦੀਆਂ ਵੋਟਾਂ ਹਾਸਲ ਕਰਦੇ ਆ। ਇਹਨਾਂ ਸਾਡੀਆਂ ਦਾੜ੍ਹੀਆਂ ਜਿਹੜੀਆਂ, ਇਹ ਅਸੀਂ ਇਹਨਾਂ ਦੇ ਹੱਥਾਂ 'ਚ ਫੜਾ ਦਿੱਤੀਆਂ।
ਪਰ ਉਹੀ ਗੱਲ ਹੈ, ਆਪ ਹੀ ਫੜਾਈ ਹੈ।
ਆਉਣ ਵਾਲੇ ਆਉਣ ਵਾਲੇ ਸਮੇਂ 'ਚ ਜਗਤਾਰ ਜੀ, ਤੁਸੀਂ ਪੱਗ ਨੂੰ ਤਰਸੋਗੇ। ਇਹ ਸਾਨੂੰ ਪੱਗ ਐਵੇਂ ਨਹੀਂ ਮਿਲੀ।
ਸਹੀ ਗੱਲ ਹੈ।
ਕਹਿੰਦੇ ਜੀ ਇਹ ਪੱਗ ਕਿਵੇਂ ਮਿਲੀ? ਕਹਿੰਦੇ ਜਦੋਂ ਉਹਨੇ 1 ਮੀਟਰ ਪਾੜਿਆ, ਕਹਿੰਦੇ ਬਾਬਾ ਜ਼ੋਰਾਵਰ ਸਿੰਘ। ਦੂਜਾ ਮੀਟਰ ਪਾੜਿਆ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਮਾਤਾ ਗੁਜਰ ਕੌਰ। ਜਿਵੇਂ ਜਿਵੇਂ ਸਾਡੀ 7 ਮੀਟਰ ਦੀ ਪੱਗ ਬਣਦੀ ਹੈ, ਉਵੇਂ ਸਾਡੇ ਸੱਤ ਸਿਰ ਲੱਗੇ ਆ।
ਸਹੀ, ਸ਼ਹੀਦੀਆਂ ਦੇ ਕੇ ਲਈ ਹੈ।
ਸ਼ਹੀਦੀਆਂ ਦੇ ਕੇ ਲਈ ਹੈ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਛੇਵੀਂ, ਸੱਤਵੇਂ ਦਸਵੇਂ ਪਾਤਸ਼ਾਹ ਦੀ ਸ਼ਹੀਦੀ, ਫਿਰ 7 ਮੀਟਰ ਦੀ ਅਸੀਂ ਜਿਹੜੀ ਦਸਤਾਰ ਸਿਰ ਤੇ ਸਜਾਉਣੇ ਆ। ਪਰ ਸਾਨੂੰ ਇੱਕ ਗੱਲ ਦੀ ਸਾਡੀ ਸਰਕਾਰ ਦੀ ਸਮਝ ਨਹੀਂ ਆਉਂਦੀ ਵੀ ਇਹ ਇੱਕ ਬਿੱਲ ਲਿਆਉਣ ਤੋਂ ਕਿਉਂ ਡਰਦੇ ਆ? ਕਰਨਾਟਕਾ 'ਚ ਬਿੱਲ ਹੈ, ਹਰਿਆਣੇ ਵਾਲਿਆਂ ਨੇ ਬਣਾ ਲਿਆ, ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਗੁਜਰਾਤ 'ਚ ਹੈ, ਹਰ ਥਾਂ ਤੇ ਉਹਨਾਂ ਨੇ ਕਹਿਤਾ ਵੀ ਜਿਹੜੇ ਸਾਡੇ ਲੋਕ ਆ ਜਿਹੜੇ, ਪਹਿਲ ਉਹਨਾਂ ਨੂੰ ਹੋਣੀ ਚਾਹੀਦੀ ਹੈ। ਪਰ ਮੈਨੂੰ ਇੱਕ ਗੱਲ ਦੇ ਇਹਦੇ ਨੂੰ ਬੜੀ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਇਹਨਾਂ ਨੇ ਪੰਜਾਬ ਦੀ ਧਰਤੀ ਨੂੰ ਸ਼ਾਮ ਲਾਟ ਬਣਾਤਾ ਜਗਤਾਰ ਜੀ।
ਨਹੀਂ,
ਇੱਥੇ ਜੋ ਆਵੇ, ਠੀਕ ਹੈ ਜੀ, ਕਿੱਥੇ ਚੱਲੇ ਆ ਜੀ? ਪੰਜਾਬ।
ਹਾਂ, ਪੰਜਾਬ।
ਪੰਜਾਬ।
ਉਹੀ ਨਾ, ਇਹ ਚੀਜ਼ ਸਖਤੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ। ਹੁਣ ਅਸੀਂ ਵਿਦੇਸ਼ ਜਾਂਦੇ ਆ, ਵੀਜ਼ਾ ਲੈਂਦੇ ਆ, ਸਾਰੀ ਪੀਸੀ ਕਰਾਉਣੇ ਆ, ਸਾਰਾ ਕਰਾਉਣੇ ਆ, ਉੱਥੇ ਲੈਂਗੁਏਜ ਸਿੱਖਦੇ ਆ, ਸਾਰੀ ਕਾਰਵਾਈ ਹੁੰਦੀ ਆ। ਆਪਣੇ ਤੇ ਕੁਝ ਵੀ ਨਹੀਂ ਹੁੰਦਾ, ਜਿਹੜਾ ਆਉਂਦਾ ਮੂੰਹ ਚੁੱਕ ਕੇ ਆ ਜਾਂਦਾ ਇੱਧਰ।
ਸੱਤ ਸੱਤ ਮਰਡਰ ਕੀਤੇ ਇਹਨਾਂ ਦੇ ਬਿਹਾਰ 'ਚ, ਯੂਪੀ 'ਚ।
ਹਾਂ, ਤੇ ਪੰਜਾਬ ਆ ਜਾਂਦੇ ਆ।
ਉਹ ਪੰਜਾਬ ਆ ਜਾਂਦੇ, ਇੱਥੇ ਆ ਕੇ ਆਧਾਰ ਕਾਰਡ, ਪੈਨ ਕਾਰਡ ਨਵਾਂ ਬਣ ਗਿਆ, ਨਹੀਂ ਇੱਥੇ ਆਏ। ਇੱਥੋਂ ਕੀਤਾ, ਉੱਥੇ ਚਲੇ ਗਏ। ਇਹਨਾਂ ਦੀ ਜਦੋਂ ਇਹ ਉੱਥੋਂ ਰੇਲਵੇ ਤੇ ਉਤਰਦੇ ਆ, ਇਹਨਾਂ ਦੀ ਉੱਥੇ ਹੀ ਸ਼ਨਾਖਤ ਹੋਣੀ ਚਾਹੀਦੀ ਹੈ।
ਪਰ ਇਹਦੇ 'ਚ ਉਹੀ ਨਾ ਵੀ ਹੁਣ ਮੰਨ ਲਓ ਜਿਵੇਂ ਮੁਹਿੰਮ ਵਿੱਢੀ ਇਹਨਾਂ ਨੇ ਵੀ ਬਈਏ ਬਾਹਰ ਕੱਢੋ, ਜੇ ਆਪਾਂ ਨੂੰ ਆਪਣੇ ਪੰਜਾਬੀ ਲੋਕ ਰਾਜਸਥਾਨ ਦੇ ਵਿੱਚ ਬਹੁਤ ਜ਼ਮੀਨਾਂ ਲਈ ਬੈਠੇ ਆ, ਤੇ ਕੱਲ੍ਹ ਨੂੰ ਇਹ ਫਿਰ ਕੰਮ ਖਰਾਬ ਹੁੰਦਾ ਜੇ ਰਾਜਸਥਾਨ, ਯੂਪੀ ਦੇ ਵਿੱਚ ਹੋਰ ਬਹੁਤ
ਨਹੀਂ, ਰਾਜਸਥਾਨ ਚੋਂ ਤਾਂ ਸਾਨੂੰ ਨਹੀਂ ਨਾ ਕੱਢ ਬਈ ਯਾਰ, ਕੱਢ ਦੇਣ ਤਾਂ ਫਿਰ ਕੱਢ ਦੇਣ, ਅਸੀਂ ਕੀ ਕਰੀਏ?
ਨਹੀਂ, ਨਹੀਂ, ਆਪਾਂ ਗੱਲ ਕਰਦੇ ਜੇਕਰ ਸਰਕਾਰ ਕਾਨੂੰਨ ਬਣਾਵੇ ਨਾ ਇਹਦੇ ਤੇ।
ਜਦੋਂ, ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ ਗੱਲ, ਸਾਡੇ ਸਾਡੇ ਇੰਡਸਟਰੀ ਵਾਲੇ ਗੱਲ ਕਰਦੇ ਆ ਵੀ ਸਾਡੀ ਇੰਡਸਟਰੀ ਕਿਵੇਂ ਚੱਲੂਗੀ? ਜਦੋਂ ਤੁਸੀਂ ਸਾਡੇ ਪੰਜਾਬੀ ਮੁੰਡਿਆਂ ਨੂੰ ਰੁਜ਼ਗਾਰ ਹੀ ਨਹੀਂ ਦੇਣਾ, ਰੁਜ਼ਗਾਰ ਤਾਂ ਭਈਆਂ ਨੂੰ ਦੇਣਾ, ਫਿਰ ਉੱਥੇ ਲਾ ਲਓ ਜਾ ਕੇ।
ਨਹੀਂ, ਰੌਲਾ ਉਹ ਤੇ ਪੰਜਾਬੀ ਕੰਮ ਨਹੀਂ ਕਰਦੇ, ਸਾਰੇ ਸਰਕਾਰਾਂ ਫ੍ਰੀ ਦਿੰਦੀਆਂ।
ਤੇ ਇਹ ਨਹੀਂ, ਫਿਰ ਇਹਨਾਂ ਤੋਂ ਅਸੀਂ ਆਪਦੇ ਜਵਾਕ ਮਰਾ ਲਈਏ?
ਰੌਲਾ ਇਹੀ ਹੈ ਨਾ, ਇਹ ਚੀਜ਼ ਨੂੰ ਪਹਿਲਾਂ ਹੀ ਸਰਕਾਰਾਂ ਉਸ ਹਿਸਾਬ ਨਾਲ ਟੈਕਲ ਕਰਨ।
ਫਿਰ ਇਹਨੂੰ ਕਵਰ ਅਪ ਕਿਹਨੇ ਕਰਨਾ?
ਇਹ ਤਾਂ ਸਰਕਾਰਾਂ ਨੇ ਕਰਨਾ, ਕੇਂਦਰ ਨੇ ਕਰਨਾ, ਪੰਜਾਬ ਸਰਕਾਰ ਨੇ ਕਰਨਾ।
ਸਰਕਾਰਾਂ ਨੇ ਕਰਨਾ ਨਾ। ਸਰਕਾਰਾਂ ਕਿਵੇਂ ਕਰਨਗੀਆਂ?
ਹਾਂ।
ਜੇ ਸਾਡੇ ਡੀਜੀਪੀ ਹੈ, ਉਹ ਸਾਡਾ ਪੰਜਾਬੀ ਨਹੀਂ ਹੁੰਦਾ।
ਹਾਂ।
ਸਾਡਾ ਕੋਈ ਐਸਐਸਪੀ, ਸਾਡਾ ਕੋਈ ਕਮਿਸ਼ਨਰ, ਬਹੁਤ ਗਿਣਤੀ ਉਹਨਾਂ ਦੀ ਹੈ ਜਿਹੜੇ ਯੂਪੀ ਤੇ ਬਿਹਾਰ ਚੋਂ ਜਾਂ ਕਿਤੇ ਹੋਰਾਂ ਤੋਂ ਥਾਵਾਂ ਤੋਂ ਆਉਂਦੇ ਆ।
ਹਾਂ। ਹੂੰ।
ਜਦੋਂ ਸਾਡੇ ਜਵਾਕ ਪੜ੍ਹ ਕੇ ਆਈਏਐਸ, ਪੀਸੀਐਸ ਔਰ ਵੱਡੀਆਂ ਕੁਰਸੀਆਂ ਤੇ ਬੈਠਣਗੇ, ਡੀਆਈਜੀ ਬਣਨਗੇ, ਡੀਜੀਪੀ ਸਾਡੇ ਪੰਜਾਬ ਦੇ ਮੁੰਡੇ ਬਣਨਗੇ, ਡੀਸੀ, ਐਸਐਸਪੀ, ਆਈਏਐਸ ਸਾਡੇ ਮੁੰਡੇ ਕਰਕੇ ਸਾਡੀਆਂ ਇਹੋ ਜਿਹੀਆਂ ਸੀਟਾਂ ਤੇ ਬੈਠਣਗੇ, ਉਦੋਂ ਉਹ ਸਾਡੇ ਪੰਜਾਬੀਆਂ ਦੀ ਗੱਲ ਕਰਨਗੇ।
ਹੂੰ। ਹੂੰ। ਨਹੀਂ ਤੇ ਹੂੰ।
ਜਦੋਂ ਬਾਈ ਯਾਦਵ ਬੈਠੇ ਆ, ਜਦੋਂ ਇਹਨਾਂ ਦੇ ਬੰਦੇ ਬੈਠੇ ਆ, ਉਹ ਫਿਰ ਇਹਨਾਂ ਦੀ ਹੋਈ ਗੱਲ ਕਰਨਗੇ, ਸਾਡੇ ਪੰਜਾਬੀਆਂ ਦੀ ਗੱਲ ਬਹੁਤ ਘੱਟ ਕਰਨਗੇ। ਔਰ ਤੁਸੀਂ ਇਉਂ ਕਰੋ, ਆਧਾਰ ਕਾਰਡ ਬਣਾਉਣ ਵਾਸਤੇ ਚਲੇ ਜਾਓ, ਇੱਕ ਪਾਸੇ ਤਾਂ ਪੰਜਾਬੀ ਖੜੇ ਹੋਣਗੇ ਆਧਾਰ ਕਾਰਡ ਬਣਾਉਣ ਵਾਸਤੇ, ਦੂਜੇ ਪਾਸੇ ਇਹਨਾਂ ਦਾ ਆਧਾਰ ਕਾਰਡ ਬਣਨਾ ਹੋਊਗਾ, ਤੁਹਾਡੇ ਨਾਲੋਂ ਪਹਿਲਾਂ ਬਣੂਗਾ, ਕਿਉਂਕਿ ਸਖਤ ਹਦਾਇਤਾਂ ਉੱਤੋਂ ਵੀ ਇਹਨਾਂ ਦਾ ਆਉਂਦਿਆਂ ਦਾ ਹੀ ਬਣਾਇਆ ਜਾਵੇ।
ਹੂੰ। ਹੂੰ। ਹੂੰ।
ਇਹ ਜਿੰਨੇ ਕ੍ਰਿਮੀਨਲ ਲੋਕ ਨੇ, ਇਹ ਉੱਥੋਂ ਆ ਜਾਂਦੇ ਨੇ, ਇੱਥੇ ਆ ਕੇ ਸਬਜ਼ੀ ਦੀ ਰੇਹੜੀ ਲਾ ਲੈਂਦੇ ਨੇ। ਤੇ ਸਾਡੇ ਲੋਕ ਵੀ 1000 1500 ਰੁਪਏ ਦੇ ਗਲ ਲੱਗ ਕੇ ਅਸੀਂ ਇਹਨਾਂ ਨੂੰ ਆਪਣੇ ਮਕਾਨ ਕਿਰਾਏ ਤੇ ਦੇ ਦਿੰਦੇ ਹਾਂ। ਭਰਾਵੋ, ਇਹਨਾਂ ਦੀ ਪੀਸੀ ਕਰਾਓ।
ਹੂੰ।
ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਜਿਹਦੇ ਵੀ ਉਹ ਘਰ 'ਚ ਰਹਿੰਦੇ ਆ, ਚਾਹੇ ਮੇਰੇ ਰਹਿੰਦੇ ਹੋਣ,
ਹੂੰ।
ਚਾਹੇ ਮੇਰੇ ਮਕਾਨ 'ਚ ਰਹਿੰਦੇ ਹੋਣ, ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਹਰ 3 ਮਹੀਨਿਆਂ ਬਾਅਦ ਇਹਨਾਂ ਦਾ ਜਿਹੜਾ ਇਨਫੋਰਮੇਸ਼ਨ ਹੈ ਉਹ ਮੈਂ ਕੋਤਵਾਲੀ ਦੇਵਾਂ।
ਸਹੀ ਹੈ।
ਤਾਂ ਕਿ ਪੁਲਿਸ ਕੋਈ ਕਾਰਵਾਈ
ਯਾਨੀ ਕਿ ਅਸੀਂ ਆਪਣਾ ਹੀ ਫਰਜ਼ ਸਮਝ ਗਏ ਚੀਜ਼ ਨਾਲ। ਹਾਂ।
ਪੁਲਿਸ ਕੋਲੇ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਤੁਹਾਡੇ ਐ ਲਾਤੀ ਤੇ ਤੁਹਾਡਾ ਉਹਨਾਂ ਨੇ ਟੈਸਟ ਕਰ ਲਿਆ। ਸਾਡਾ ਫਰਜ਼ ਬਣਦਾ ਜਿਹਦੇ ਵੀ ਕਿਰਾਏ ਤੇ ਬੈਠੇ ਆ, ਅਸੀਂ ਉਹਨਾਂ ਦੇ ਜਿਹੜੀ ਹੈਗੀ ਆ ਹਰ 3 ਮਹੀਨਿਆਂ ਬਾਅਦ ਵੈਰੀਫਿਕੇਸ਼ਨ ਕਰਾਈਏ, ਜਿਵੇਂ ਕਿ ਸਾਡੀਆਂ ਹੁੰਦੀਆਂ ਬਾਹਰ।
ਹੂੰ। ਬਿਲਕੁਲ।
ਅਸੀਂ ਸਾਰਾ ਕੁਝ ਕਰਕੇ ਜਾਂਦੇ ਹਾਂ, ਫਿਰ ਵੀ ਜਗਤਾਰ ਜੀ ਅਸੀਂ ਉਹਨਾਂ ਦੇ ਉੱਥੇ ਜਾ ਕੇ ਉਹਨਾਂ ਦੀ
ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਦਾ ਗਾ। ਉਹ ਨਹੀਂ ਹੁੰਦਾ।
ਸਾਨੂੰ ਕੋਈ ਅਧਿਕਾਰ ਇਹ ਯਾਰ ਆਉਂਦੇ ਮਗਰੋਂ ਪਹਿਲਾਂ ਵੋਟ ਦਾ ਅਧਿਕਾਰ।
ਵੋਟ ਪਾਉਣ ਦਾ।
ਜਦੋਂ ਜੇ ਅਸੀਂ ਇਹਨਾਂ ਵਾਸਤੇ ਇੱਕ ਕਾਨੂੰਨ ਬਣਾ ਦੇਵਾਂਗੇ, ਵੇਖੋ ਇਹਦੇ ਚ ਕੋਈ ਗਲਤ ਕਾਨੂੰਨ ਇਹ ਜੇ ਇੱਕ ਕਾਨੂੰਨ ਬਣ ਜਾਊਗਾ ਤੇ ਸਾਡੇ ਲੋਕ ਵੀ ਸੇਫ ਹੋ ਜਾਣਗੇ।
ਗਲਤ ਨਹੀਂ, ਸਹੀ ਸਹੀ ਆ। ਹਾਂ, ਬਿਲਕੁਲ ਬਿਲਕੁਲ।
ਤੁਸੀਂ ਵੇਖੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੱਗਾਂ ਵਾਲੇ ਐਮਐਲਏ ਭਾਲੋਗੇ, ਪੱਗਾਂ ਵਾਲੇ ਸਰਪੰਚ ਭਾਲੋਗੇ, ਸਾਡੇ ਪੰਜਾਬੀ ਕਿੱਥੇ ਜਾਣਗੇ?
ਇਹ ਮੁੱਦਾ ਹੀ ਖੜਾ ਹੋਵੇ।
ਚਾਹੇ ਹਿੰਦੂ ਹੈ ਪੰਜਾਬ ਦੇ ਵਿੱਚ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚਨ ਹੈ, ਚਾਹੇ ਸਿੱਖ ਹੈ। ਫਿਰ ਇਹਦਾ ਮਤਲਬ ਅਸੀਂ ਤਾਂ ਪੰਜਾਬ 'ਚ ਕੋਈ ਵੀ ਸੇਫ ਨਹੀਂ ਨਾ। ਇਹ ਜ਼ਰੂਰੀ ਨਹੀਂ ਵੀ ਉਹਨਾਂ ਨੇ ਕੋਈ ਜਾਤ ਜਾਂ ਧਰਮ ਵੇਖ ਕੇ ਕਿਸੇ ਤੇ ਅਟੈਕ ਕਰਨਾ। ਅਸੀਂ ਰੋਜ਼ ਦੇਖਦੇ ਹਾਂ, ਪਰਸੋਂ ਕੋ ਚੌਥੇ ਦੀ ਖਬਰ, ਅੰਮ੍ਰਿਤਸਰ ਇਹਨਾਂ ਨੇ ਪਿਓ ਪੁੱਤ ਘੇਰ ਕੇ ਕੁੱਟੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਤੇ, ਇੱਕ ਤਾਂ ਉਹਨਾਂ ਇੱਕ ਦੀ ਮੌਤ ਹੋ ਗਈ। ਰੋਜ਼ ਦੇਖਦੇ ਆ ਕਿਤੇ ਛੋਟਿਆਂ ਬੱਚਿਆਂ ਨਾਲ ਇਹ ਛੇੜਛਾੜ ਕਰਦੇ ਆ। ਰੋਜ਼ ਅਸੀਂ ਵੀਡੀਓ ਦੇਖਦੇ ਆ ਫੇਸਬੁੱਕ ਤੇ, ਸੋਸ਼ਲ media ਤੇ, ਇਹ ਗੋਲਗੱਪੇ ਜਿਹੜੇ ਸਾਡੇ ਲੋਕ ਖਾਂਦੇ ਆ ਚਾਅ ਨਾਲ, ਇਹ ਕਿਸ ਤਰ੍ਹਾਂ ਭਾਂਡੇ ਧੋਂਦੇ ਨੇ, ਕਿਵੇਂ ਕਰਦੇ ਨੇ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ, ਇਹਨਾਂ ਤੋਂ ਖਾਣਾ ਪੀਣਾ ਬੰਦ ਕਰ ਦਿਓ, ਭਜਾਉਣ ਦੀ ਲੋੜ
ਉਹੀ ਹੈ ਨਾ, ਸਾਡੇ ਲੋਕ ਤਾਂ ਸਵਾਦ ਨਾਲ ਖਾਂਦੇ, ਕਹਿੰਦੇ ਭਈਏ ਵਧੀਆ ਬਣਾਉਂਦੇ ਆ।
ਹਾਂ ਬਾਈ, ਉਹ ਮੁੜਕਾ ਮੁੜਕਾ ਵਿੱਚੇ ਫਿਰ ਕਰਾਰਾ ਹੋ ਜਾਂਦਾ ਨਾ।
ਉਹ ਟੇਸਟ
ਇੱਥੇ ਖੁਰਕ ਲਿਆ, ਉਹ ਵੀ ਪਾਣੀ 'ਚ ਹੱਥ।
ਟੇਸਟ।
ਢੂਹੀ ਖੁਰਕ ਲਈ, ਉਹ ਵੀ ਪਾਣੀ 'ਚ ਹੱਥ। ਸਿਰ ਖੁਰਕ ਲਿਆ, ਉਹ ਵੀ ਪਾਣੀ 'ਚ ਹੱਥ। ਉਹ ਕਰਾਰਾ ਹੋ ਜਾਂਦਾ, ਫਿਰ ਟੇਸਟ ਵੱਧ ਜਾਂਦਾ।
ਪਰ ਇੱਕ ਰਘਵੀਰ ਜੀ, ਇਹਦੇ ਵਿੱਚ ਮੈਂ ਜਿਹੜਾ ਮੇਰਾ ਕਈ ਵਾਰ ਨਿੱਜੀ ਹੁੰਦੀ ਗੱਲ, ਜੇ ਆਪਾਂ ਰੌਲੇ ਰੱਪੇ ਨਾਲੋਂ ਵੀ ਅਸੀਂ ਪੰਜਾਬੀ ਇੱਕ ਪ੍ਰਣ ਲੈ ਲਈਏ ਵੀ ਅਸੀਂ ਪੰਜਾਬੀ ਤੋਂ ਹੀ ਸਪੋਰਟ ਕਰਾਂਗੇ, ਪੰਜਾਬੀ ਦੀ ਗੱਲ ਕਰਾਂਗੇ, ਪੰਜਾਬੀ ਦੀ ਗੱਲ ਕਰਾਂਗੇ, ਬਾਹਰੀ ਬੰਦੇ ਤੋਂ ਅਸੀਂ ਕੁਛ ਨਹੀਂ ਲਵਾਂਗੇ। ਮੰਨ ਲਓ ਕੋਈ ਕੰਮ ਦਿਹਾੜੀ ਕਰਾਉਣੀ ਆ ਤੇ ਪੰਜਾਬੀ ਬੰਦੇ ਤੋਂ ਕਰਾਓ, ਖਾਣਾ ਖਾਣਾ ਪੰਜਾਬੀ ਬੰਦੇ ਕੋਲ ਖਾਓ, ਸਬਜ਼ੀ ਲੈਣੀ ਆ ਪੰਜਾਬੀ ਬੰਦੇ ਕੋਲ ਲਓ, ਤੇ ਮੇਰੇ ਹਿਸਾਬ ਨਾਲ ਇਹਨੂੰ ਲੋੜ ਹੀ ਨਹੀਂ ਪੈਣੀ, ਆਪ ਹੀ ਭੱਜ ਜਾਣਗੇ।
ਬਿਲਕੁਲ, ਇਹ ਜਗਤਾਰ ਜੀ ਇਸੇ ਤਰ੍ਹਾਂ ਹੀ ਹੋਊਗਾ। ਹਾਂ। ਔਰ ਬਹੁਤ ਹੱਦ ਤੱਕ ਕੁਛ ਹੋ ਵੀ ਗਿਆ। ਹਾਂ। ਔਰ ਸਾਡੇ ਲੋਕਾਂ ਨੂੰ ਚਾਹੀਦਾ ਹੈ ਵੀ ਆਪਣੇ ਭਾਈਚਾਰੇ ਦੀ ਮਦਦ ਕਰੋ। ਹਾਂ। ਆਪਦਿਆਂ ਤੋਂ ਕੰਮ ਕਰਵਾਓ। ਹਾਂ। ਜੇ ਇਹ ਝੋਨਾ ਲਾਉਣ ਆਏ ਐ, ਝੋਨਾ ਲਾਉਣਾ ਇਹਨਾਂ ਦਾ ਕਿੱਤਾ ਹੈ, ਹਾਂ। ਇਹ ਲਾਉਣ ਤੇ ਲਾ ਕੇ ਆਪਦਾ ਵਾਪਸ ਚਲੇ ਜਾਣ। ਇਹ ਪੰਜਾਬ ਦੇ ਵਿੱਚ ਬਹੁਤ ਚਿਰ ਦੇ ਰਹਿੰਦੇ ਆ। ਪੰਜਾਬੀਆਂ ਨੇ, ਪੰਜਾਬੀ ਹੁਣ ਹੀ ਕਿਉਂ ਇੱਕਦਮ ਇਕੱਠੇ ਹੋਏ? ਹੁਣ ਹੀ ਕਿਉਂ ਇਹੋ ਜਿਹਾ ਸਮਾਂ ਆਇਆ? ਕਿਉਂਕਿ ਇਹਨਾਂ ਨੇ ਹਰਕਤਾਂ ਹੀ ਇਹੋ ਜਿਹੀਆਂ ਕਰਨੀਆਂ ਸ਼ੁਰੂ ਕਰਤੀਆਂ। ਸਾਡੀਆਂ ਛੋਟੀਆਂ ਬੱਚੀਆਂ ਦੇ ਨਾਲ ਗਲਤ ਤਰੀਕੇ ਦੀਆਂ ਹਰਕਤਾਂ, ਸਕੂਲ ਜਾਂਦੀਆਂ ਬੱਚੀਆਂ ਦੇ ਨਾਲ ਛੇੜਛਾੜ, ਇਹ ਪ੍ਰਵਾਸੀ ਵੱਧ ਕਰਨ ਲੱਗ ਪਏ।
ਕਰਨ ਲੱਗ
ਕਰਨੇ ਤਾਂ ਹੀ ਲੱਗੇ ਵੀ ਅਸੀਂ ਇਹ ਸਿਰ ਤੇ ਬਿਠਾ ਲਏ। ਇਹਨਾਂ ਨੂੰ ਇਹਨਾਂ ਦੀ ਜਗ੍ਹਾ ਨਹੀਂ ਵਿਖਾਈ ਗਈ।
ਮੁੱਖ ਕਾਰਨ ਇਹੀ ਹੈ।
ਮੁੱਖ ਕਾਰਨ ਇਹ ਹੈ ਵੀ ਅਸੀਂ ਇੱਥੋਂ ਭੁੰਜਿਓਂ ਚੱਕੇ, ਅਸੀਂ ਸਿਰ ਤੇ ਬਿਠਾ ਲਏ। ਸਾਡੀਆਂ ਗਲਤੀਆਂ ਇਹ, ਤਾਂ ਹੀ ਉਹਦੀ ਸਾਨੂੰ ਅੱਜ ਮਖਿਆਜਾ ਭੁਗਤਣਾ ਪੈ ਰਿਹਾ। ਔਰ ਜਿਹੜੀਆਂ ਸਾਡੀਆਂ ਸਰਕਾਰਾਂ ਹੈ, ਇਹ ਬਿਲਕੁਲ ਨਲਾਇਕ ਨੇ। ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੁਹਾਨੂੰ ਪੰਜਾਬੀਅਤ ਦੀ ਗੱਲ ਕਰਨੀ ਪਊਗੀ, ਪੰਜਾਬ ਦੇ ਨਾਲ ਖੜਨਾ ਪਊਗਾ।
ਕਰਨੀ ਪਊਗੀ।
ਨਹੀਂ ਬਾਈ, ਪੰਜਾਬੀ ਫਿਰ ਮਾਫ ਨਹੀਂ ਕਰਦੇ।
ਸਹੀ ਹੈ।
ਠੀਕ ਹੈ ਨਾ? ਇਹ ਇਕੱਲੇ ਭੱਜਾਂ ਦੀਆਂ ਵੋਟਾਂ ਨਾਲ ਸਰਕਾਰਾਂ ਨਹੀਂ ਬਣਨੀਆਂ। ਵੋਟਾਂ ਸਾਨੂੰ ਦੂਜੀਆਂ ਕਮਿਊਨਿਟੀਆਂ ਦੀਆਂ ਵੀ ਚਾਹੀਦੀਆਂ।
ਸਾਰੇ ਚਾਹੀਦੇ।
ਹਿੰਦੂ ਭਰਾਵਾਂ ਨੇ ਵੀ ਵੋਟ ਪਾਉਣੀ ਹੈ, ਮੁਸਲਮ ਭਰਾਵਾਂ ਨੇ ਵੀ ਵੋਟ ਪਾਉਣੀ। ਕਦੇ ਮੁਸਲਮ ਭਰਾਵਾਂ ਨੇ ਇਹੋ ਜਿਹਾ ਕੁਝ ਕੀਤਾ ਵੇਖਿਆ? ਕਦੇ ਉਹਨਾਂ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ? ਕਦੇ ਕਿਸੇ ਹੋਰ ਕਮਿਊਨਿਟੀ ਨੇ ਇਹੋ ਜਿਹੀ ਹਰਕਤ ਕੀਤੀ ਹੈ? ਅਸੀਂ ਕਹਿੰਦੇ ਵੀ ਜਿਹੜਾ ਬੰਦਾ ਇਹੋ ਜਿਹੀ ਹਰਕਤ ਕਰਦਾ, ਉਹਨੂੰ ਚੁਰਾਹੇ 'ਚ ਟੰਗ ਕੇ ਦਿਓ, ਫਾਹਾ ਲਾ ਦਿਓ, ਪੁੱਠਾ ਟੰਗ ਕੇ ਉਹਦੀ ਖੱਲ ਉਧੇੜ ਦਿਓ, ਲੋਕਾਂ ਨੂੰ ਪਤਾ ਲੱਗੇ ਵੀ ਉਹਨੇ ਆਹ ਕਰਤੂਤ ਕੀਤੀ ਸੀ, ਸਜ਼ਾ ਮਿਲ ਗਈ।
ਸਹੀ।
ਇਹ ਉਹਨਾਂ ਨੂੰ ਫੜਨ ਤੋਂ ਵੀ ਦੇਖੋ ਤੁਸੀਂ, ਇੱਕ ਸਾਡੀ ਪੁਲਿਸ ਦਾ ਵੀ ਵੇਖ ਲਓ ਵੀ ਇੱਕ ਤਾਂ ਛੋਟਾ ਜਿਹਾ ਮੁੰਡਾ, ਉਹ ਪੰਜਾਬੀ ਮੁੰਡੇ ਨੂੰ ਉਹ ਫੇਕ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ। ਜਿਸ ਰਾਤ ਕਰਨਲ ਬਾਠ ਨਾਲ ਕਹਾਣੀ ਵਾਪਰਦੀ ਹੈ, ਘਟਨਾ ਵਾਪਰਦੀ ਹੈ, ਉਹ ਬਹੁਤ ਮਾੜਾ ਸੀ, ਉਹ ਇਨੋਸੈਂਟ ਬਹੁਤ ਮਾੜਾ ਸੀ। ਔਰ ਇੱਕ ਭਈਏ ਨੇ ਇਹੋ ਜਿਹੀ, ਪ੍ਰਦੇਸੀ ਨੇ ਇਹ ਕਰਤੂਤ ਕੀਤੀ ਔਰ ਪੁਲਿਸ ਨੇ ਹਾਲੇ ਤੀਕਰ, ਤੁਸੀਂ ਕਦੇ ਕੋਈ ਜ਼ਬਾਨ, ਕੋਈ ਡੀਜੀਪੀ ਦਾ, ਕਿਸੇ ਕਮਿਸ਼ਨਰ ਦਾ ਕੋਈ ਬਿਆਨ ਆਇਆ? ਕੋਈ ਫੜਿਆ ਗਿਆ? ਕੋਈ ਕਿਤੇ ਪੇਸ਼ ਕੀਤਾ ਅਦਾਲਤ 'ਚ? ਕਿਉਂ? ਜੇ ਪੰਜਾਬੀ ਹੁੰਦਾ, ਐਨਐਸਏ ਲਾ ਕੇ ਹੁਣ ਇਹਨਾਂ ਨੇ ਤੋਰ ਦੇਣਾ ਸੀ। ਫਿਰ ਇਹਦਾ ਮਤਲਬ ਤਾਂ ਇਹ ਹੋਇਆ ਨਾ ਵੀ ਸਾਡੇ ਨਾਲ ਤਾਂ ਇਹ ਦੂਜੇ ਦਰਜੇ ਦੇ ਸ਼ਹਿਰੀ ਵਾਲਾ ਸਲੂਕ ਕਰਦੇ ਆ ਨਾ।
ਸਹੀ ਹੈ।
ਇਹਨਾਂ ਗੱਲਾਂ ਤੋਂ ਸਰਕਾਰ ਨੂੰ ਬਾਜ਼ ਆਉਣਾ ਪਊਗਾ। ਇਹ ਜ਼ਰੂਰੀ ਨਹੀਂ ਵੀ ਲੋਕ ਧਰਨੇ ਲਾਉਣ। ਸਰਕਾਰ ਜੀ, ਤੁਸੀਂ ਉੱਠੋ, ਤੁਸੀਂ ਜਾਗੋ।
ਅਸੀਂ ਤੁਹਾਨੂੰ ਚੁਣਿਆ ਆਪਣੀ ਹਿਫਾਜ਼ਤ ਲਈ। ਜਦੋਂ ਤੁਸੀਂ ਸਾਡੀ ਹਿਫਾਜ਼ਤ ਨਹੀਂ ਕਰ ਸਕਦੇ, ਤੁਹਾਨੂੰ ਸੱਤਾ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਇਦੂੰ ਚੰਗਾ ਵੀ ਤੁਸੀਂ ਸੱਤਾ ਛੱਡ ਕੇ ਪਾਸੇ ਹੋ ਜਾਓ, ਜਿਹੜਾ ਕਾਬਲ ਵਿਅਕਤੀ ਹੋਊਗਾ ਉਹ ਸੱਤਾ ਸੰਭਾਲੇ।
ਸੋ ਆਪਾਂ ਹੁਣ ਗੱਲਬਾਤ ਨੂੰ ਸਮੇਟੀਏ। ਰਘਬੀਰ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜਗਤਾਰ ਜੀ। ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਮੈਂਟ ਕਰਨੇ, ਤੇ ਮੇਰੇ ਵੀਰ ਮਾੜੇ ਕਮੈਂਟ ਕਰਨ ਵਾਲੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਭਰਾਵੋ, ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਬੇਸ਼ੱਕ ਜੇ ਨਹੀਂ ਚੰਗੀ ਲੱਗਦੀ ਤੇ ਲਾਈਕ ਤੇ ਸ਼ੇਅਰ ਨਾ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਰਘਬੀਰ ਸਿੰਘ, ਜਿਨ੍ਹਾਂ ਵੱਲੋਂ ਪਰਦੇਸੀਆਂ ਦੇ ਮਾਮਲੇ ਦੇ ਉੱਪਰ ਬਾਖੂਬੀ ਗੱਲਬਾਤ ਕੀਤੀ ਕਿ ਦੂਜੇ ਪਾਸੇ ਸਰਕਾਰ ਨੂੰ ਵੀ ਚਾਹੀਦਾ ਕਿ ਸਖਤ ਕਾਨੂੰਨ ਬਣੇ, ਤੇ ਦੂਜੀ ਗੱਲ ਵੀ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਹੀ ਪੰਜਾਬੀਆਂ ਨਾਲ ਖੜਨਗੇ ਤਾਂ ਹੀ ਅਜਿਹੇ ਜਿਹੜੇ ਮਸਲੇ ਨਾ ਖੜਨਗੇ, ਨਹੀਂ ਤਾਂ ਇਹ ਮਸਲੇ ਉੱਠਦੇ ਨੇ ਤੇ ਫਿਰ ਠੰਡੇ ਬਸਤੇ 'ਚ ਪੈ ਜਾਂਦੇ ਆ। ਪਰ ਜੇਕਰ ਵਾਕਈ ਪੰਜਾਬ ਤੇ ਪੰਜਾਬੀ ਦੀ ਗੱਲ ਕਰਨੀ ਹੈ ਤਾਂ ਫਿਰ ਪੰਜਾਬੀਆਂ ਨਾਲ ਖੜਨਾ ਪੈਣਾ, ਤਾਂ ਜੋ ਕੋਈ ਵੀ ਬਾਹਰਲੇ ਦੇਸ਼ ਜਾਂ ਕਿਸੇ ਵੀ ਕਿਸੇ ਪਾਸੇ ਆਉਂਦਾ ਤੇ ਪੰਜਾਬ ਵਿੱਚ ਕੋਈ ਅਜਿਹੀ ਘਿਨਾਉਣੀ ਘਟਨਾ ਨਾ ਕਰ ਸਕੇ।